ਸਾਰੇ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਆਰੇ ਵਿਦਿਆਰਥੀਓ, ਅੱਜ ਅਸੀਂ YouTube ਤੇ ਆਪਣਾ ਜੋ ਟੌਪਿਕ ਕਰਾਂਗੇ, ਉਹ ਸਾਡਾ ਪੰਜਾਬੀ ਸਾਹਿਤ ਦੇ ਇਤਿਹਾਸ ਨਾਲ ਸੰਬੰਧਿਤ ਹੈ, ਕਿਉਂਕਿ ਪੰਜਾਬੀ ਸਾਹਿਤ ਦੇ ਇਤਿਹਾਸ ਨਾਲ ਸੰਬੰਧਿਤ ਬਹੁਤ ਸਾਰੇ ਟੌਪਿਕ ਜਿਹੜੇ ਨੇ ਉਹ ਬੱਚਿਆਂ ਵੱਲੋਂ ਫਰਮਾਇਸ਼ ਕੀਤੇ ਜਾ ਰਹੇ ਸੀਗੇ ਕਿ ਮੈਡਮ, ਇਹ ਵਾਲਾ ਟੌਪਿਕ ਕਰਾ ਦਿਓ। ਤੇ ਅੱਜ ਜਿਹੜਾ ਮੈਂ ਟੌਪਿਕ ਕਰਾਉਣ ਲੱਗੀ ਹਾਂ, ਉਹ ਹੈ ਅਠਾਰਾਂ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਦਾ ਸਾਹਿਤ। ਤੇ ਇਸ ਵੇਲੇ ਵੀ ਬੇਟਾ ਮੈਂ ਇਹ ਗੱਲ ਰਿਪੀਟ ਕਰੂੰਗੀ ਕਿ ਇਹ ਵੈਸੇ ਮੇਰਾ ਪੇਪਰ ਨਹੀਂ ਹੈ, ਇਸ ਪੇਪਰ ਨੂੰ ਮੈਂ ਟੀਚ ਨਹੀਂ ਕਰਦੀ। ਸਿਰਫ YouTube ਵਾਲੇ ਬੱਚਿਆਂ ਦੇ ਕਹਿਣ ਦੇ ਉੱਤੇ ਮੈਂ ਇਹ ਜੋ ਹੈ ਨੋਟਸ ਤਿਆਰ ਕੀਤੇ ਨੇ। ਹੋ ਸਕਦਾ ਮੈਂ ਕਿਤੇ ਗਲਤ ਵੀ ਹੋਵਾਂ ਆਪਣੀ ਗੱਲ ਨੂੰ ਪ੍ਰੂਵ ਕਰਨ ਦੇ ਲਈ। ਜੋ ਕੁਝ ਮੈਂ ਬੋਲਿਆ, ਹੋ ਸਕਦਾ ਉਹ ਗਲਤ ਵੀ ਹੋ ਸਕਦਾ ਹੈ, ਪਰ ਫਿਰ ਵੀ ਮੈਂ ਕੋਸ਼ਿਸ਼ ਕੀਤੀ ਹੈ। ਇਹ ਜੋ ਹੈ ਅਠਾਰਾਂ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਦੇ ਸਾਹਿਤ ਬਾਰੇ ਆਪਾਂ ਗੱਲ ਕਰਾਂਗੇ, ਬਟ ਇਹ ਦੋ ਟੁਕੜਿਆਂ 'ਚ ਇਹ ਵੀਡੀਓ ਬਣੇਗੀ। ਪਹਿਲਾਂ ਆਪਾਂ ਜੋ ਹੈ ਜਾਗਰਿਤੀ ਕਾਲ ਬਾਰੇ ਗੱਲ ਕਰਾਂਗੇ, ਜੋ ਅਠਾਰਾਂ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਤੱਕ ਦਾ ਇਹਦੇ 'ਚ ਸਾਹਿਤ ਆਂਦਾ ਹੈ। ਜਾਗਰਿਤੀ ਦਾ ਮਤਲਬ ਹੁੰਦਾ ਜਾਗਣਾ। ਜਦੋਂ ਅਸੀਂ ਕਿਸੇ ਗੂੜ੍ਹੀ ਨੀਂਦ ਤੋਂ ਸਾਨੂੰ ਹਲੂਣਿਆ ਜਾਂਦਾ ਨਾ, ਫਿਰ ਅਸੀਂ ਜਾਗਦੇ ਹੈਗੇ ਹਾਂ ਤੇ ਉਸ ਵੇਲੇ ਅਸੀਂ ਕੁਝ ਵੱਖਰਾ ਪਰਫੋਰਮ ਕਰਦੇ ਹਾਂ ਸੌਣ ਤੋਂ ਇਲਾਵਾ, ਤੇ ਉਸ ਨੂੰ ਜੋ ਹੈ ਸਿੰਪਲ ਵੇ 'ਚ ਆਪਾਂ ਜਾਗਰਿਤੀ ਕਾਲ ਦੇ ਨਾਲ ਆਪਾਂ ਮਤਲਬ ਕਿ ਗੱਲਬਾਤੀ ਸ਼ੈਲੀ 'ਚ ਜਾਗਰਿਤੀ ਦਾ ਮਤਲਬ ਇਹ ਮੈਂ ਦੱਸ ਰਹੀ ਹੈਗੀ ਹਾਂ। ਤੇ ਉਂਝ ਜੋ ਹੈ ਇਸ ਕਾਲ ਦੇ ਅੰਤਰਗਤ ਜਿਹੜਾ ਲਿਟਰੇਚਰ ਲਿਖਿਆ ਗਿਆ, ਪੰਜਾਬੀ ਭਾਸ਼ਾ ਨੇ ਜੋ ਵਿਕਾਸ ਇਸ ਵੇਲੇ ਕਰਨਾ ਆਰੰਭ ਕੀਤਾ, ਉਹ ਗੱਲਾਂ ਆਪਾਂ ਇਹਦੇ 'ਚ ਕਰਾਂਗੇ। ਅੰਗਰੇਜ਼ਾਂ ਦਾ ਕੀ ਹੱਥ ਰਿਹਾ, ਇਹ ਸਭ ਗੱਲਾਂ ਆਪਾਂ ਦੇਖਦੇ ਹੈਗੇ ਹਾਂ। ਦੇਖੋ ਬੇਟੇ, ਇੱਥੇ ਮੈਂ ਤਿੰਨ ਵਾਰ ਪਹਿਲਾਂ ਲਿਖਿਆ ਜਾਗਰਿਤੀ ਕਾਲ ਅਠਾਰਾਂ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਤੱਕ, ਫਿਰ ਅਗਲਾ ਪਰਿਵਰਤਨ ਕਾਲ। ਪਰਿਵਰਤਨ ਕਾਲ ਦਾ ਵੀ ਸਿੰਪਲ ਮੀਨਿੰਗ ਹੈ ਚੇਂਜ ਹੋਣਾ ਕੁਛ, ਉੱਨੀ ਸੌ ਤੋਂ ਲੈ ਕੇ ਉੱਨੀ ਸੌ ਤੀਹ ਤੱਕ ਦਾ ਸਮਾਂ। ਫਿਰ ਆਧੁਨਿਕ ਕਾਲ ਉੱਨੀ ਸੌ ਤੋਂ ਉੱਨੀ ਸੌ ਤੀਹ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਦਾ ਸਮਾਂ। ਤੇ ਪਹਿਲਾਂ ਆਪਾਂ ਦੇਖ ਲਈਏ, introduction ਹੈਗੀ ਹੈ ਪਹਿਲਾਂ ਇਸ ਟੌਪਿਕ ਦੀ। ਰਾਜਸੀ ਤੌਰ ਤੇ ਜਾਂ ਸਧਾਰਨ ਰੂਪ ਵਿੱਚ ਆਧੁਨਿਕ ਸਾਹਿਤ ਦਾ ਜਿਹੜਾ ਮੁੱਢ ਹੈ ਨਾ, ਉਹ ਅਠਾਰਾਂ ਸੌ ਉਣੰਜਾ ਉਣੰਜਾ ਈਸਵੀ ਤੋਂ ਬੱਝ ਜਾਂਦਾ ਹੈ ਅਤੇ ਕੁਝ ਹੱਦ ਤੱਕ ਸਾਡੇ ਸਮਾਜਿਕ ਜੀਵਨ ਉੱਤੇ ਪੱਛਮੀ ਪ੍ਰਭਾਵ ਇਸ ਸਮੇਂ ਤੋਂ ਹੀ ਪੈਣਾ ਆਰੰਭ ਹੋ ਜਾਂਦਾ ਹੈ। ਅਠਾਰਾਂ ਸੌ ਉਨਤਾਲੀ ਈਸਵੀ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਹੋ ਜਾਂਦੀ ਹੈ ਨਾ, ਉਹਦੇ ਤੋਂ ਬਾਅਦ ਬਾਅਦ ਵਾਲਾ ਜਿਹੜਾ ਸਮਾਂ ਹੈ ਨਾ, ਉਹਦੇ 'ਚ ਕਾਫੀ ਚੇਂਜਿਸ ਆਉਂਦੇ ਨੇ, ਕਿਉਂਕਿ ਪੰਜਾਬ ਦੇ ਉੱਤੇ ਉਹਨਾਂ ਦਸ ਸਾਲਾਂ ਵਿੱਚ ਅਠਾਰਾਂ ਸੌ ਉਨਤਾਲੀ ਤੋਂ ਲੈ ਕੇ ਅਠਾਰਾਂ ਸੌ ਪੰਜਾਹ ਤੱਕ ਦੇ ਦਸ ਗਿਆਰਾਂ ਸਾਲਾਂ ਵਿੱਚ ਪੰਜਾਬ ਦੇ ਉੱਤੇ ਪੂਰੀ ਤਰ੍ਹਾਂ ਅੰਗਰੇਜ਼ੀ ਸਰਕਾਰ ਦਾ ਕਬਜ਼ਾ ਹੋ ਜਾਂਦਾ ਤੇ ਉਹਦੇ ਕਰਕੇ ਜੋ ਹੈ ਇਸ ਵੇਲੇ ਜਿਹੜਾ ਲਿਟਰੇਚਰ ਹੈ ਉਹਦਾ ਮੂੰਹ ਮੁਹਾਂਦਰਾ ਜਿਹੜਾ ਉਹ ਚੇਂਜ ਹੁੰਦਾ ਵੇਖਿਆ ਜਾ ਸਕਦਾ ਹੈ। ਰਾਜਸੀ ਤੌਰ ਤੇ ਜਾਂ ਸਧਾਰਨ ਰੂਪ ਵਿੱਚ ਜੋ ਹੈ ਅਸੀਂ ਆਧੁਨਿਕ ਸਾਹਿਤ ਦਾ ਮੁੱਢ ਇਸ ਵੇਲੇ ਤੋਂ ਮੰਨਦੇ ਹਾਂ ਅਤੇ ਕੁਝ ਹੱਦ ਤੱਕ ਸਾਡੇ ਸਮਾਜਿਕ ਜੀਵਨ ਉੱਤੇ ਪੱਛਮੀ ਪ੍ਰਭਾਵ ਇਸ ਸਮੇਂ ਤੋਂ ਹੀ ਪੈਣਾ ਆਰੰਭ ਹੋ ਜਾਂਦਾ ਹੈ।
ਕਿਉਂ ਪੈਂਦਾ ਪੱਛਮੀ ਪ੍ਰਭਾਵ? ਕਿਉਂਕਿ ਇਸ ਵੇਲੇ ਜੋ ਹੈ ਅੰਗਰੇਜ਼ਾਂ ਨੇ ਜਿਹੜਾ ਵਿੱਦਿਆ ਦੇ ਢਾਂਚੇ 'ਚ ਵੀ ਪਰਿਵਰਤਨ ਕੀਤਾ, ਕਿਉਂਕਿ ਜੋ ਵਿੱਦਿਆ ਪਹਿਲਾਂ, ਇਸ ਸਮੇਂ ਤੋਂ ਪਹਿਲਾਂ ਅਸੀਂ ਸਿੱਖ ਬੰਦੇ ਗੁਰਦੁਆਰਿਆਂ ਵਿੱਚ, ਮੁਸਲਿਮ ਲੋਕ ਜੋ ਹੈ ਮਦਰਸਿਆਂ ਵਿੱਚ ਅਤੇ ਈਸਾ ਈਸਾਈ ਅਤੇ ਅੰਗਰੇਜ਼ ਸੀਗੇ ਅਤੇ ਹਿੰਦੂ ਲੋਕ ਜੋ ਹੈ ਉਹ ਮੰਦਰਾਂ 'ਚ ਲੈਂਦੇ ਆ ਰਹੇ ਸੀਗੇ ਨਾ, ਉਹ ਹੁਣ ਇੱਕ ਸਾਂਝੇ ਤੌਰ 'ਤੇ ਸਕੂਲਾਂ ਵਿੱਚ ਮਿਲਣੀ ਆਰੰਭ ਹੋ ਗਈ ਅਤੇ ਸਕੂਲਾਂ ਦਾ ਜਿਹੜਾ ਪਾਠਕ੍ਰਮ ਸੀਗਾ ਉਹ ਪੱਛਮੀ ਲਿਟਰੇਚਰ ਨਾਲ ਸੰਬੰਧਿਤ ਸੀ ਅਤੇ ਇਸ ਕਰਕੇ ਜੋ ਹੈ ਸਮਾਜਿਕ ਜੀਵਨ ਉੱਤੇ ਪੱਛਮੀ ਪ੍ਰਭਾਵ ਪੈਣਾ ਜੋ ਹੈ ਉਹ ਇਸ ਵੇਲੇ ਆਰੰਭ ਹੋ ਗਿਆ। ਅਠਾਰਾਂ ਸੌ ਉਣੰਜਾ ਤੋਂ ਲੈ ਕੇ ਅਠਾਰਾਂ ਸੌ ਸੱਠ ਈਸਵੀ ਤੱਕ ਦਾ ਜਿਹੜਾ ਸਮਾਂ ਹੈ ਨਾ, ਉਹ ਆਧੁਨਿਕ ਸਾਹਿਤ ਦੀ ਉਤਪੱਤੀ ਦੇ ਵਿਕਾਸ ਵਿੱਚ, ਵਿਕਾਸ ਵਰਡ ਇੱਥੇ ਆਇਆ, ਵਿਕਾਸ ਵਿੱਚ ਸਿੱਧੇ ਤੌਰ 'ਤੇ ਸਹਾਇਕ ਨਹੀਂ ਬਣਿਆ, ਕਿਉਂਕਿ ਇਸ ਸਮੇਂ ਆਧੁਨਿਕ ਸਾਹਿਤ ਨੂੰ ਉਸਾਰਨ ਵਾਲੀਆਂ ਸ਼ਕਤੀਆਂ ਅਜੇ ਪੂਰੀ ਤਰ੍ਹਾਂ ਨਹੀਂ ਜਾਗੀਆਂ ਸਨ। ਆਧੁਨਿਕ ਜਿਹੜਾ ਲਿਟਰੇਚਰ ਸੀਗਾ ਨਾ, ਉਹ ਉਸ ਨੂੰ ਜਗਾਉਣ ਵਾਲੀਆਂ ਸ਼ਕਤੀਆਂ ਜਿਹੜੀਆਂ ਸੀਗੀਆਂ ਨਾ, ਅਜੇ ਪੂਰੀ ਤਰ੍ਹਾਂ ਨਹੀਂ ਪੈਦਾ ਹੋਈਆਂ ਸੀਗੀਆਂ, ਕਿਉਂਕਿ ਸਮਾਂ ਲੱਗਦਾ ਹੈ ਕਿਸੇ ਵੀ ਚੀਜ਼ ਨੂੰ ਜੋ ਹੈ ਇੱਕਦਮ ਤੋਂ ਜੋ ਹੈ ਉਹ ਖੜ੍ਹੀ ਨਹੀਂ ਹੁੰਦੀ, ਉਹਨੂੰ ਕਿਸੇ ਸਹਾਰੇ ਦੀ ਲੋੜ ਹੁੰਦੀ ਹੈ। ਉਹੀਓ ਸੀਗਾ ਕਿ ਆਧੁਨਿਕ ਸਾਹਿਤ ਜਿਹੜਾ ਹੈ ਅਜੇ ਪਿਛਲ ਪੈਰੀ ਰਹਿੰਦਾ ਹੈ ਇਸ ਵੇਲੇ। ਅੱਗੇ ਜਦੋਂ ਆਪਾਂ ਪੜ੍ਹਾਂਗੇ ਨਾ ਤਾਂ ਦੇਖਾਂਗੇ ਕਿ ਇਸ ਸਮੇਂ ਨੂੰ ਅਸੀਂ ਦੇਸ਼ ਭਗਤੀ ਦੇ ਭਾਵਾਂ ਵਿੱਚ ਰੰਗੀ ਹੋਈ ਕਵਿਤਾ ਲਿਖਣ ਵਾਲੇ ਕਵੀਆਂ ਦਾ ਸਮਾਂ ਵੀ ਕਹਿ ਸਕਦੇ ਹਾਂ, ਕਿਉਂਕਿ ਆਜ਼ਾਦੀ ਦੀ ਲਹਿਰ ਜਿਹੜੀ ਹੈ ਪੂਰੇ ਜ਼ੋਰਾਂ 'ਤੇ ਸੀਗੀ। ਜਿਵੇਂ ਸ਼ਾਹ ਮੁਹੰਮਦ ਅਤੇ ਕਵੀ ਮਟਕ ਦੀ ਲਿਖੀ ਹੋਈ ਕਵਿਤਾਵਾਂ, ਇਨ ਵਿੱਚ ਜੋ ਹੈ ਅਸੀਂ ਦੇਸ਼ ਭਗਤੀ ਦੀ ਜਿਹੜੀ ਰੰਗਤ ਹੈ ਉਹ ਦੇਖਦੇ ਹੈਗੇ ਹਾਂ। ਭਾਵੇਂ ਇਹਨਾਂ ਕਵੀਆਂ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਵਿੱਚ ਵੀ ਵਿਚਾਰਦੇ ਹਾਂ, ਪਰ ਇਹਨਾਂ ਦਾ ਜਿਹੜਾ ਲਿਖਿਆ ਲਿਟਰੇਚਰ ਹੈ ਉਹ ਇਸ ਵੇਲੇ ਵੀ ਜੋ ਹੈ ਕਾਫੀ ਮਹੱਤਵਪੂਰਨ ਰਹਿੰਦਾ ਹੈ। ਅਠਾਰਾਂ ਸੌ ਸਤਵੰਜਾ ਦਾ ਆਜ਼ਾਦੀ ਦਾ ਸੰਗਰਾਮ ਜੋ ਸੀਗਾ ਨਾ, ਭਾਰਤ ਦੇ ਇਤਿਹਾਸ ਵਿੱਚ ਬਹੁਤ ਮਹੱਤਤਾ ਰੱਖਦਾ ਹੈ। ਅਠਾਰਾਂ ਸੌ ਸਤਵੰਜਾ ਦੀ ਜਿਹੜੀ ਕ੍ਰਾਂਤੀ ਸੀ, ਉਹਦੀ ਅਸਫਲਤਾ ਤੋਂ ਬਾਅਦ ਅੰਗਰੇਜ਼ਾਂ ਦਾ ਰਾਜ ਪੂਰੀ ਤਰ੍ਹਾਂ ਪੰਜਾਬ ਉੱਤੇ ਵੀ ਕਾ ਕਾਬਜ਼ ਹੋ ਗਿਆ ਅਤੇ ਅਠਾਰਾਂ ਸੌ ਸਤਵੰਜਾ ਤੋਂ ਪਹਿਲਾਂ ਜੋ ਹੈ ਪੰਜਾਬ ਦੇ ਲੋਕਾਂ ਨੂੰ ਵੀ ਇਹ ਆਸ ਸੀਗੀ ਕਿ ਅੰਗਰੇਜ਼ਾਂ ਦੀ ਗੁਲਾਮੀ ਤੋਂ ਹੁਣ ਛੁਟਕਾਰਾ ਮਿਲ ਜਾਏਗਾ ਅਤੇ ਬਾਬਾ ਰਾਮ ਸਿੰਘ ਜੀ ਦੀ ਅਗਵਾਈ ਹੇਠ ਇੱਕ ਅੰਦੋਲਨ ਜਿਹੜਾ ਖੜ੍ਹਾ ਕੀਤਾ ਗਿਆ ਸੀ ਉਸ ਵੇਲੇ ਕਿ ਉਹਨੂੰ ਆਪਾਂ ਜੋ ਹੈ ਸਾਰੇ ਮਿਲ ਕੇ ਸਫਲ ਬਣਾਵਾਂਗੇ। ਪਰੰਤੂ ਅੰਗਰੇਜ਼ਾਂ ਦੀ ਇੱਕ ਸੋਚੀ ਸਮਝੀ ਚਾਲ ਨਾਲ ਉੱਚ ਵਰਗ ਦੇ ਸਿੱਖਾਂ ਨੂੰ ਨਾ ਜਗੀਰਾਂ ਦੇ ਕੇ ਆਪਣੇ ਵੱਲ ਕਰ ਲਿਆ ਗਿਆ। ਅਸੀਂ ਜੋ ਹੈ ਬੇਟਾ ਹੁਣ ਜਿਹੜੇ ਆਪਾਂ ਬਹੁਤ ਸਾਰੇ ਸਿੱਖ ਇਹ ਕਹਿੰਦੇ ਕਿ ਅਸੀਂ ਜਗੀਰਦਾਰ ਹੈਗੇ ਹਾਂ, ਅਤੇ ਕਿਹਾ ਜਾਂਦਾ ਕਿ ਉਹ ਜਗੀਰਦਾਰ ਕਿਉਂ ਨੇ? ਕਿਉਂਕਿ ਅੰਗਰੇਜ਼ਾਂ ਨੇ ਉਹਨਾਂ ਨੂੰ ਜੋ ਹੈ ਆਪਣੇ ਵੇਲੇ ਆਪਣੇ ਚਾਪਲੂਸ ਬਣਾਉਣ ਦੇ ਲਈ ਜਗੀਰਾਂ ਦਿੱਤੀਆਂ ਸੀਗੀਆਂ ਅਤੇ ਬੜੇ ਟਾਈਮ ਤੱਕ ਜੋ ਹੈ ਉਹ ਉਹਨਾਂ ਜਗੀਰਾਂ ਦੇ ਮਾਲਕ ਰਹੇ ਅਤੇ ਇਹਦੇ ਨਾਲ ਜੋ ਹੈ ਸਿੱਖ ਦੋ ਫਾੜ ਹੋ ਗਏ ਅਤੇ ਇਸ ਕਰਕੇ ਜੋ ਹੈ ਇਹ ਵਾਲਾ ਅੰਦੋਲਨ ਸਫਲ ਨਹੀਂ ਹੋ ਸਕਿਆ ਸੀਗਾ।
ਇਹ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਇਹਦੇ ਨਾਲ ਹੀ ਪੰਜਾਬ ਦੇ ਵਿੱਦਿਅਕ ਢਾਂਚੇ ਦਾ ਪੱਛਮੀਕਰਨ ਆਰੰਭ ਹੋ ਗਿਆ। ਇਹ ਗੱਲ ਹੁਣੇ ਬੋਲ ਕੇ ਵੀ ਮੈਂ ਦੱਸੀ ਸੀ ਕਿ ਪੰਜਾਬ ਦਾ ਜਿਹੜਾ ਵਿੱਦਿਅਕ ਢਾਂਚਾ ਸੀਗਾ ਨਾ, ਉਹਦਾ ਪੱਛਮੀਕਰਨ ਆਰੰਭ ਹੋ ਗਿਆ, ਕਿਉਂਕਿ ਹੁਣ ਉਹ ਧਾਰਮਿਕ ਲੀਹਾਂ ਵਿੱਚੋਂ ਬਾਹਰ ਆ ਗਿਆ ਸੀ। ਸਕੂਲ ਖੋਲ੍ਹੇ ਅੰਗਰੇਜ਼ਾਂ ਨੇ ਅਤੇ ਇੱਥੇ ਦੇ ਲੋਕ ਵੀ ਜੋ ਹੈ ਉਹਨਾਂ ਵਿੱਚ ਪੜ੍ਹਨ ਦੇ ਲਈ, ਪੰਜਾਬੀ ਲੋਕ, ਸਿੱਖ ਲੋਕ, ਹਿੰਦੂ ਸਭ ਉਹਦੇ 'ਚ ਜਾਣ ਲੱਗੇ। ਅਤੇ ਪ੍ਰੈਸ ਦੇ ਨਾਲ ਨਾਲ ਪੰਜਾਬੀ ਪੱਤਰਕਾਰੀ ਵੀ ਆਰੰਭ ਹੋ ਗਈ, ਕਿਉਂਕਿ ਐਸੇ ਵੇਲੇ ਜੋ ਹੈ ਬਹੁਤ ਸਾਰੇ ਅਖਬਾਰ, ਮੈਗਜ਼ੀਨਸ ਜਿਹੜੇ ਨੇ ਉਹ ਵੀ ਛਪਣੇ ਆਰੰਭ ਹੋ ਗਏ। ਇਹਦੇ ਨਾਲ ਜੋ ਹੈ ਪੰਜਾਬੀ ਪੱਤਰਕਾਰੀ ਵੀ ਆਰੰਭ ਹੋਈ। ਪੱਤਰਕਾਰੀ ਜੋ ਹੈ ਅਖਬਾਰ ਦੇ ਨਾਲ ਹੀ ਸੰਬੰਧਿਤ ਹੁੰਦੀ ਹੈ। ਅਤੇ ਪ੍ਰੈਸ, ਛਾਪਾਖਾਨਾ, ਮਤਲਬ ਕਿ ਛਾਪਾਖਾਨਾ ਆਰੰਭ ਹੋ ਗਿਆ, ਜਿਹਦੇ ਨਾਲ ਜੋ ਹੈ ਲਿਖਣਾ ਸੌਖਾ ਹੋ ਗਿਆ, ਜਿਸ ਨੇ ਆਧੁਨਿਕ ਸਾਹਿਤ ਦੀ ਉਸਾਰੀ ਵਿੱਚ ਸਭ ਤੋਂ ਵੱਧ ਯੋਗਦਾਨ ਪਾਇਆ। ਅਤੇ ਛਾਪਾਖਾਨਾ ਹੀ ਇੱਕ ਅਜਿਹਾ ਕਾਰਨ ਸੀਗਾ ਜਿਸ ਨੇ ਜੋ ਹੈ ਆਧੁਨਿਕ ਸਾਹਿਤ ਦੀ ਉਸਾਰੀ 'ਚ ਸਭ ਤੋਂ ਵੱਧ ਯੋਗਦਾਨ ਪਾਇਆ। ਪੱਛਮੀ ਪ੍ਰਭਾਵ ਹੇਠ ਸ਼ਹਿਰੀ ਸੱਭਿਅਤਾ ਅਤੇ ਪੜ੍ਹੀ ਲਿਖੀ ਮੱਧ ਸ਼੍ਰੇਣੀ ਜਿਹੜੀ ਸੀਗੀ ਉਹ ਉਸਰਨੀ ਆਰੰਭ ਹੋ ਗਈ। ਜਿਹੜੇ ਇਸ ਵੇਲੇ ਸਾਡੇ ਪੰਜਾਬੀ ਦੇ ਲੇਖਕ ਨੇ ਨਾ, ਉਹ ਸਾਰੇ ਹੀ ਮੱਧ ਸ਼੍ਰੇਣੀ ਨਾਲ ਸੰਬੰਧਿਤ ਨੇ ਅਤੇ ਉਹ ਵੀ ਜਿਹੜੇ ਨੇ ਇਸ ਵੇਲੇ ਬਹੁਤ ਉਹਨਾਂ ਨੇ ਆਪਣਾ ਯੋਗਦਾਨ ਪਾਇਆ। ਫਿਰ ਆਪਾਂ ਦੇਖੀਏ ਕਿ ਅਠਾਰਾਂ ਸੌ ਸੱਠ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਦਾ ਸਾਹਿਤ। ਸਾਹਿਤ, ਸੱਭਿਆਚਾਰ ਅਤੇ ਭਾਸ਼ਾ ਦੇ ਵਿਕਾਸ ਨੂੰ ਪੁਰਾਤਨ ਮਰਿਆਦਾ ਤੋਂ ਇੱਕਦਮ ਨਹੀਂ ਤੋੜਿਆ ਜਾ ਸਕਦਾ। ਕੋਈ ਵੀ ਜਿਹੜਾ ਲਿਟਰੇਚਰ ਹੁੰਦਾ ਬੇਟਾ, ਜਾਂ ਸੱਭਿਆਚਾਰ ਹੁੰਦਾ ਜਾਂ ਭਾਸ਼ਾ ਹੁੰਦੀ ਹੈ ਨਾ, ਉਹਨੂੰ ਅਸੀਂ ਇੱਕਦਮ ਉਹਦੇ 'ਚ ਚੇਂਜ ਨਹੀਂ ਲਿਆ ਸਕਦੇ। ਅਸੀਂ ਕਹੀਏ ਕਿ ਅਸੀਂ ਉਹਨੂੰ ਜੋ ਹੈ ਪਿਛਲੇ ਤੋਂ ਤੋੜ ਕੇ ਇੱਕਦਮ ਨਵੇਂ 'ਚ ਪਾ ਦਿਆਂਗੇ, ਅਜਿਹਾ ਨਹੀਂ ਹੋ ਸਕਦਾ। ਅਤੇ ਉਹੀ ਜੋ ਹੈ ਇਸ ਵੇਲੇ ਵੀ ਹੋਇਆ ਕਿ ਇੱਕਦਮ ਤੋਂ ਜੋ ਹੈ ਆਧੁਨਿਕ ਨਹੀਂ ਬਣ ਸਕਿਆ ਲਿਟਰੇਚਰ, ਪੁਰਾਣੇ ਆਪਣੇ ਜੋ ਹੈ ਉਹਨੇ ਪ੍ਰਭਾਵ ਆਪਣੇ ਉੱਤੋਂ ਇੱਕਦਮ ਨਹੀਂ ਛੱਡੇ। ਸੱਭਿਆਚਾਰ ਅਤੇ ਸਾਹਿਤ ਵਿੱਚ ਕੌਮੀਅਤ ਦਾ ਰੰਗ ਜ਼ਰੂਰ ਝਲਕਾਂ ਮਾਰਦਾ। ਕੋਈ ਵੀ ਜਿਹੜਾ ਸੱਭਿਆਚਾਰ ਹੁੰਦਾ ਅਤੇ ਸਾਹਿਤ ਹੁੰਦਾ ਨਾ, ਉਹਦੇ 'ਚ ਆਪਣੀ ਕੌਮ ਦਾ ਰੰਗ ਜ਼ਰੂਰ ਝਲਕਾਂ ਮਾਰਦਾ। ਅਤੇ ਮੱਧਕਾਲੀ ਪੰਜਾਬੀ ਸਾਹਿਤ ਦੀਆਂ ਪਰੰਪਰਾਵਾਂ ਅਤੇ ਵਿਕਾਸ ਦੀਆਂ ਲੀਹਾਂ 'ਤੇ ਬੜੀਆਂ ਠੁੱਕਦਾਰ ਸਨ। ਜਦੋਂ ਸਾਡੇ ਕੋਲ ਸੂਫੀ ਲਿਟਰੇਚਰ, ਕਿੱਸਾ ਕਾਵਿ ਲਿਟਰੇਚਰ ਅਤੇ ਸਭ ਤੋਂ ਵੱਧ ਜੋ ਹੈ ਗੁਰਮਤਿ ਲਿਟਰੇਚਰ ਸਾਡੇ ਕੋਲ ਵਾਰਾਂ ਹੋਂਦ 'ਚ ਆਈਆਂ ਨਾ, ਉਹ ਸਭ ਮੱਧਕਾਲ ਦਾ ਲਿਟਰੇਚਰ ਸੀਗਾ ਅਤੇ ਉਹ ਇੱਕਦਮ ਤੋਂ ਜੋ ਹੈ ਪੰਜਾਬੀ ਦੇ ਜਿਹੜੇ ਲਿਟਰੇਚਰ ਦੀ ਨੂੰ ਛੱਡ ਨਹੀਂ ਸਕਦਾ ਸੀਗਾ। ਜਾਂ ਆਪਾਂ ਇਹ ਕਹੀਏ ਕਿ ਪੰਜਾਬੀ ਦਾ ਲਿਟਰੇਚਰ ਇੱਕਦਮ ਆਪਣੇ ਆਪ ਨੂੰ ਜੋ ਹੈ ਮੱਧਕਾਲ ਤੋਂ ਤੋੜ ਨਹੀਂ ਸਕਦਾ ਸੀ। ਪੰਜਾਬ ਦੇ ਰਾਜਸੀ ਅਤੇ ਸਮਾਜਿਕ ਹਾਲਾਤ ਇਸ ਕਾਲ ਵਿੱਚ ਪੂਰੇ ਯੁੱਗ ਗਰਦਿਸ਼ ਦੀ ਮਾਰ ਸਹਿ ਰਹੇ ਸੀਗੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਹੋ ਚੁੱਕੀ ਸੀ ਅਤੇ ਪੰਜਾਬ ਜੋ ਹੈ ਇਸ ਵੇਲੇ ਰਾਜਸੀ ਤੌਰ 'ਤੇ ਅਤੇ ਸਮਾਜਿਕ ਤੌਰ 'ਤੇ ਜੋ ਹੈ ਬਹੁਤ ਕਤਲੋ ਗਾਰਤ ਇਸ ਵੇਲੇ ਹੋ ਰਹੀ ਸੀ। ਆਧੁਨਿਕ ਸਾਹਿਤ ਜਦੋਂ ਵਧਣ ਫੁੱਲਣ ਲੱਗਦਾ ਹੈ ਤਾਂ ਇਸ ਕਾਲ ਦੇ ਸਾਹਿਤ ਨੂੰ ਅਸੀਂ ਕਈ ਉਪਭਾਗਾਂ ਵਿੱਚ ਵੰਡਦੇ ਹਾਂ। ਜਦੋਂ ਆਧੁਨਿਕ ਸਾਹਿਤ ਜੋ ਹੈ ਅਠਾਰਾਂ ਸੌ ਉਣੰਜਾ ਤੋਂ ਲੈ ਕੇ ਉੱਨੀ ਸੌ ਤੱਕ ਦਾ ਜਿਹੜਾ ਲਿਟਰੇਚਰ ਹੈ, ਜਦੋਂ ਵਧਣ ਫੁੱਲਣ ਲੱਗਦਾ ਹੈ, ਤਾਂ ਅਸੀਂ ਜੋ ਹੈ ਇਸ ਸਾਹਿਤ ਨੂੰ ਕਈ ਉਪਭਾਗਾਂ ਵਿੱਚ ਵੰਡਦੇ ਹੈਗੇ ਹਾਂ। ਜਿਹੜੇ ਸ਼ੁਰੂਆਤ ਵਿੱਚ ਮੈਂ ਤਿੰਨ ਬੋਲੇ ਨੇ ਨਾ, ਉਹਨਾਂ ਵਿੱਚ ਅਸੀਂ ਆਪਾਂ ਵੰਡਦੇ ਹੈਗੇ ਹਾਂ ਉਹਨਾਂ ਨੂੰ। ਕਿਹੜੇ ਕਿਹੜੇ ਸੀਗੇ, ਆਪਾਂ ਇੱਕ ਵਾਰੀ ਝਾਤੀ ਮਾਰ ਲਈਏ। ਪਹਿਲਾ ਸੀਗਾ ਜਾਗਰਿਤੀ ਕਾਲ, ਅਠਾਰਾਂ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਤੱਕ। ਫਿਰ ਸੀਗਾ ਪਰਿਵਰਤਨ ਕਾਲ, ਉੱਨੀ ਸੌ ਤੋਂ ਲੈ ਕੇ ਉੱਨੀ ਸੌ ਤੀਹ ਤੱਕ, ਤੇ ਫਿਰ ਸੀਗਾ ਆਧੁਨਿਕ ਕਾਲ, ਉੱਨੀ ਸੌ ਤੀਹ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ। ਤੇ ਅਜੇ ਜੋ ਬੇਟਾ ਮੈਂ ਜੋ ਤੁਹਾਡੇ ਲਈ ਲਿਖਿਆ, ਉਹ ਲਿਖਿਆ ਜਾਗਰਿਤੀ ਕਾਲ ਤੇ ਪਰਿਵਰਤਨ ਕਾਲ, ਤੇ ਉਹਨੂੰ ਜੋ ਹੈ ਮੈਂ ਦੂਜੀ ਵੀਡੀਓ ਵਿੱਚ ਬਣਾ ਰਹੀ ਹੈਗੀ ਹਾਂ, ਕਿਉਂਕਿ ਫਿਰ ਵੀਡੀਓ ਲੰਬੀ ਵੀ ਹੋ ਜਾਂਦੀ ਹੈ। ਇਹ ਸੀਗੀ introduction ਅਠਾਰਾਂ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਸੰਤਾਲੀ ਈਸਵੀ ਤੱਕ ਦੇ ਸਾਹਿਤ ਦੀ। ਧੰਨਵਾਦ।